ਤੁਹਾਡੇ ਵੱਡਿਆਂ ਕੋਲ ਜਿਹੜੇ ਜੁੱਤੀਆਂ ਖਾਂਦੇ ਮਰ ਗਏ, ਤੁਸੀਂ ਉਹਨਾਂ ਦੀਆਂ ਕਬਰਾਂ ਬਣਾ ਕੇ ਤੇ ਮੇਲੇ ਲਾਉਣ ਲੱਗ ਪਏ ਜੇ। ਅਵੱਲਾ ਜਿਹਾ ਨਾਂ ਰੱਖੋ, ਹਰਿਆ ਰੰਗ ਫੇਰ ਦਿਓ, ਵਾਧੂ ਲੂਣ ਇਕੱਠਾ ਕਰੀ ਜਾਓ, ਵਾਧੂ ਸਰੋਂ ਦਾ ਤੇਲ ਇਕੱਠਾ ਕਰੀ ਜਾਓ, ਬੱਲੇ ਬੱਲੇ। ਇੱਥੇ ਤੇ 5 ਰੁਪਈਆ 500 ਦੇਣ ਲੱਗਿਆਂ ਜਾਨ ਨਿਕਲਦੀ ਆ, ਉੱਥੇ ਗਾਉਣ ਵਾਲੀ ਨਚਾਉਣ ਲੱਗਿਆਂ 31-31 ਹਜ਼ਾਰ ਰੁਪਈਆ ਐਡਵਾਂਸ ਬੁਕਿੰਗ ਕਰਾਉਂਦੇ ਹੋ ਤੁਸੀਂ। ਇਹੋ ਜੀ ਫੱਕਰਾਂ ਦੀ ਜਗ੍ਹਾ, ਫੱਕਰ ਸੁਲਫੇ ਸੂਟੇ ਲਾਉਣ ਵਾਲੇ ਤੇ ਨਹੀਂ ਹੁੰਦੇ ਵੀ ਨੰਗ ਧੜੰਗ ਬਾਬਾ ਸੁਲਫਾ ਸੂਟਾ ਲਾਵੇ ਤੇ ਸਾਹਮਣੇ ਗਾਉਣ ਵਾਲੀ ਨੱਚਦੀ ਹੋਵੇ। ਇਹ ਕਿਹੜੇ ਪਾਸੇ ਦੀ ਭਗਤੀ ਆ? ਬੇੜਾ ਤੇ ਸਾਡਾ ਗਰਕ ਆ, ਜਿਹਨੂੰ ਗੁਰਦਾਰੇ ਕੋਈ ਨਹੀਂ ਪੁੱਛਦਾ, ਕਹਿੰਦਾ ਕਬਰ ਦਾ ਪ੍ਰਧਾਨ ਬਣਾ ਦਿਓ। ਜਿਹਨੂੰ ਇੱਥੇ ਕੋਈ ਨਾ ਪੁੱਛੋ, ਕਬਰ ਦਾ ਪ੍ਰਧਾਨ ਬਣ ਜਾਂਦਾ, ਕਹਿੰਦਾ ਉੱਥੇ ਸਹੀ ਗੱਲ ਤੇ ਪ੍ਰਧਾਨਗੀ ਦਾ ਛੱਜ ਵੱਜਣਾ ਚਾਹੀਦਾ ਮਗਰ। ਤੇ ਮੈਂ ਉਹ ਵੀ ਪਿੰਡ ਵੇਖੇ ਆ, ਮੈਂ ਉਹ ਵੀ ਥਾਵਾਂ ਤੇ ਪ੍ਰੋਗਰਾਮ ਕੀਤੇ ਆ ਜਿੱਥੇ ਦਿਨੇ ਗੁਰੂ ਦਾ ਮੇਲਾ, ਉਸੇ ਪਿੰਡ 'ਚ ਨਾਲ ਹੀ ਸ਼ਾਮਾਂ ਨੂੰ ਕਬਰ ਦਾ ਮੇਲਾ। ਉਹ ਕਮੇਟੀ ਗੁਰਦਾਰੇ ਤੇ ਉਹੋ ਹੀ ਕਮੇਟੀ ਕਬਰ ਤੇ ਕੰਮ ਕਰਨ ਡਈ ਆ। ਸ਼ਰਮ ਦਾ ਘਾਟਾ ਨਾ ਆਇਆ ਸਾਨੂੰ।